ਬਾਜ਼ਾਰ ਵਰਗੀ ਖੋਏ ਮਲਾਈ ਵਾਲੀ ਕੁਲਫ਼ੀ ਚਲੋ ਅੱਜ ਅਸੀਂ ਘਰ ਬਣਾਉਂਦੇ ਹਾਂ। ਉਹਦੇ ਵਾਸਤੇ ਮੈਂ ਦੁੱਧ ਲਿਆ ਹੈ ਤੇ ਕੁਛ ਮੈਂ ਨਟਸ ਲਏ ਨੇ, ਬਦਾਮ ਲਏ ਨੇ, ਕਾਜੂ ਲਏ ਨੇ ਤੇ ਛੁਹਾਰੇ ਲਏ ਨੇ। ਉਹਨਾਂ ਨੂੰ ਮਿਕਸੀ ਵਿੱਚ ਚੰਗੀ ਤਰ੍ਹਾਂ ਪੀਸ ਲੈਣਾ ਹੈ ਤੇ ਫਿਰ ਉਹਨੂੰ ਦੁੱਧ ਦੇ ਵਿੱਚ ਮਿਕਸ ਕਰ ਲੈਣਾ ਹੈ ਤੇ ਨਾਲ ਮੈਂ ਲਿਆ ਹੈ ਮਿਲਕ ਪਾਊਡਰ। ਉਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਕਿ ਲਮਸ ਨਾ ਰਹਿਣ। ਉਸ ਤੋਂ ਬਾਅਦ ਵਿੱਚ ਇੱਕ ਸਾਈਡ ਤੇ ਅਸੀਂ ਚੀਨੀ ਨੂੰ ਕੈਰਮਲਾਈਜ਼ ਕਰਦੇ ਹਾਂ। ਇਹ ਧਿਆਨ ਰੱਖਣਾ ਕਿ ਚੀਨੀ ਜਿਹੜੀ ਆ ਉਹ ਲਾਈਟ ਬਰਾਊਨ ਕਲਰ ਦੀ ਹੋਣੀ ਚਾਹੀਦੀ ਹੈ। ਹੁਣ ਉਹਨੂੰ ਕੈਰਮਲਾਈਜ਼ ਹੋਣ ਤੋਂ ਬਾਅਦ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਵਿੱਚ ਮਿਕਸ ਕਰਾਂਗੇ, ਜਿੰਨੀ ਸਾਨੂੰ ਜ਼ਰੂਰਤ ਹੈ। ਹੁਣ ਕੰਸਿਸਟੈਂਸੀ ਚੈੱਕ ਕਰੋ ਕਿ ਥੋੜ੍ਹੀ ਜਿਹੀ ਸੰਘਣੀ ਹੋਣੀ ਚਾਹੀਦੀ ਹੈ, ਕਿਉਂਕਿ ਠੰਡਾ ਹੋ ਕੇ ਉਹਨੇ ਹੋਰ ਸੰਘਣਾ ਹੋ ਜਾਣਾ ਹੈ ਮਟੀਰੀਅਲ ਨੇ। ਹੁਣ ਤੁਸੀਂ ਆਪਣੇ, ਮੈਂ ਤੇ ਕੱਪਸ ਲਏ ਨੇ, ਤੁਸੀਂ ਕੋਈ ਵੀ ਮੋਲਡ ਲੈ ਸਕਦੇ ਹੋ, ਉਹਨਾਂ ਵਿੱਚ ਰੱਖ ਕੇ ਉੱਪਰੋਂ ਚੰਗੀ ਤਰ੍ਹਾਂ ਕਵਰ ਕਰਕੇ ਇੱਕ ਰਾਤ ਵਾਸਤੇ ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖੋ ਤੇ ਉਸ ਤੋਂ ਬਾਅਦ ਵਿੱਚ ਤੁਸੀਂ ਆਪਣੀ ਮਨਪਸੰਦ ਸ਼ੇਪ ਦੇ ਵਿੱਚ ਕੱਟ ਕੇ ਸਰਵ ਕਰੋ ਤੇ ਇੰਜੋਏ ਕਰੋ ਠੰਡੀ ਠੰਡੀ ice cream. Thank you so much for watching my videos and don't forget to subscribe me.